ਸਾਹਿਬ, ਕੀ ਕਹਿਣਾ ਚਾਹੋਗੇ? ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹੀਦੀ ਆ, ਲੋਕ ਯਾਦ ਕਰਦੇ ਨੇ ਔਰ ਇਹ ਕਦੇ ਨਾ ਭੁੱਲਣ ਵਾਲੀ ਐਸੀ ਗੱਲ ਹੈ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਸ਼ਹੀਦੀਆਂ ਨੇ ਅੱਜ ਤੱਕ ਅਸੀਂ ਇਹ ਦੇਖਦੇ ਹਾਂ ਵੀ ਸਰਬੰਸਦਾਨੀਆਂ ਨੇ ਦਾਨ ਕੀਤਾ, ਜੋ ਸਰਬੰਸ ਵਾਰਿਆ, ਉਹਨਾਂ ਦੇ ਪਿਤਾ ਨੇ ਏਡੀ ਵੱਡੀ ਕੁਰਬਾਨੀ ਦੇ ਕੇ ਇਸ ਤਰੀਕੇ ਦੇ ਜਿਹੜੇ ਮਾਈਲਸਟੋਨ ਸਾਬਿਤ ਕੀਤੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਅੱਜ ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ?
ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਜਿਹੜੀ ਸ਼ਹੀਦੀ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣਾ ਪਰਿਵਾਰ ਕੌਮ ਖਾਤਰ, ਦੇਸ਼ ਖਾਤਰ ਤੇ ਲੋਕਾਂ ਖਾਤਰ ਵਾਰਿਆ। ਜੇ ਅੱਜ ਭਾਰਤ ਆ, ਭਾਰਤ ਦੇ ਵਿੱਚ ਹਿੰਦੂ ਧਰਮ ਆ ਜਾਂ ਸਿੱਖ ਧਰਮ ਆ ਜਾਂ ਕੋਈ ਵੀ ਧਰਮ ਆ, ਉਹ ਤਾਂ ਹੀ ਸੁਰੱਖਿਅਤ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣਾ ਪਰਿਵਾਰ ਦੇਸ਼ ਤੋਂ, ਕੌਮ ਤੋਂ ਵਾਰਿਆ। ਤੇ ਵੇਖੋ, ਮਹਾਰਾਜ ਕਿਰਪਾ ਕਰੇ, ਹਰ ਧਰਮ ਜਿਹੜਾ ਉਹ ਤਰੱਕੀ ਕਰੇ, ਹਰ ਧਰਮ ਦਾ ਸਤਿਕਾਰ ਆ। ਪਰ ਕਿਤੇ ਨਾ ਕਿਤੇ ਆਪਾਂ ਵੇਖੀਏ, ਜਦੋਂ ਬੱਚਾ ਜਨਮ ਲੈਂਦਾ, ਭਾਵੇਂ ਔਰਤ ਆ ਭਾਵੇਂ ਮਰਦ ਆ, ਉਹ ਜੇ ਕੁਦਰਤ ਦੀ ਪ੍ਰਕਿਰਤੀ ਅਨੁਸਾਰ ਵੇਖੀਏ ਤੇ ਉਹ ਸਿੱਖ ਹੀ ਬਣਦਾ ਆ। ਦਾੜ੍ਹੀ ਆਉਂਦੀ ਆ, ਸਿਰ ਤੇ ਵਾਲ ਆਉਂਦੇ ਆ। ਇਹਦਾ ਮਤਲਬ ਆ ਸਿੱਖ ਗੁਰੂਆਂ ਨੇ ਜਿਹੜਾ ਆਪਾਂ ਨੂੰ ਸਿੱਖੀ ਨਾਲ ਜੋੜਿਆ, ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚੋਂ ਜੋ ਬਾਣੀ ਦੀਆਂ ਸਤਰਾਂ ਦਾ ਉਚਾਰਨ ਕੀਤਾ ਗਿਆ ਗੁਰੂ ਸਾਹਿਬਾਨਾਂ ਵੱਲੋਂ, ਉਹ ਕਿਤੇ ਨਾ ਕਿਤੇ ਇਹੋ ਹੀ ਦਿੰਦਾ ਵੀ ਜਿਹੜਾ ਇਨਸਾਨ ਆ, ਇਨਸਾਨੀਅਤ ਆ, ਉਹ ਸਿੱਖ ਧਰਮ ਦੇ ਵਿੱਚ ਆ ਕੇ ਹੋਰ ਜ਼ਿਆਦਾ ਭਲਾ ਕਰ ਸਕਦਾ। ਵੈਸੇ ਤਾਂ ਮੈਂ ਇਹ ਗੱਲ ਕਰਦਾ ਨਾ ਹਮੇਸ਼ਾ ਹੀ, ਹਰ ਧਰਮ ਦਾ ਸਤਿਕਾਰ ਆ, ਹਰ ਧਰਮ ਦਾ ਆਪੋ ਆਪਣਾ ਮਹੱਤਵ ਆ, ਸਥਾਨ ਆ, ਪਰ ਸਿੱਖ ਧਰਮ ਦੇ ਵਿੱਚ ਜਿੰਨੇ ਵੀ ਸਾਡੇ ਗੁਰੂ ਸਾਹਿਬਾਨ ਹੋਏ ਆ, ਸੂਰਬੀਰ ਯੋਧੇ ਹੋਏ ਆ, ਹਮੇਸ਼ਾ ਉਹਨਾਂ ਨੇ ਬਲੀਦਾਨ ਦਿੱਤਾ, ਕੁਰਬਾਨੀਆਂ ਕੀਤੀਆਂ। ਭਾਵੇਂ ਦੂਜੇ ਧਰਮ ਤੇ ਖਤਰਾ ਆ, ਸਾਡੇ ਗੁਰੂ ਸਾਹਿਬਾਨਾਂ ਨੇ ਆਪਣੀਆਂ ਜਾਨਾਂ ਵਾਰ ਕੇ, ਸ਼ਹਾਦਤਾਂ ਦੇ ਕੇ ਦੂਜੇ ਧਰਮਾਂ ਨੂੰ ਸੁਰੱਖਿਅਤ ਕੀਤਾ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਜਿਹੜਾ ਇਹ ਉਪਰਾਲਾ ਕੀਤਾ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਤਿੰਨ ਸੌ ਪੰਜਾਹਵੇਂ ਜਿਹੜਾ ਸ਼ਹੀਦੀ ਦਿਹਾੜਾ ਆ, ਉਹਨੂੰ ਬੜੇ ਵੱਡੇ ਪੱਧਰ ਤੇ ਮਨਾਉਣ ਲਈ ਜਿਹੜੇ ਵੱਡੇ ਯਤਨ ਕੀਤੇ, ਉਪਰਾਲੇ ਕੀਤੇ ਆ, ਉਹਦੀ ਵੇਖੋ ਹਰ ਇਨਸਾਨ ਦੇ ਮਨ ਦੇ ਵਿੱਚ ਉਹ ਜਜ਼ਬਾ ਆ, ਸ਼ਲਾਘਾ ਆ ਵੀ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਸਾਡੇ ਸ਼ਹੀਦਾਂ ਦੇ ਦਿਹਾੜੇ ਮਨਾ ਕੇ, ਸਾਡੇ ਸੂਰਬੀਰ ਯੋਧਿਆਂ ਦੇ, ਸਾਡੇ ਗੁਰੂਆਂ ਦੇ ਸ਼ਹੀਦੀ ਦਿਹਾੜੇ ਮਨਾ ਕੇ ਇਹ ਸਾਡੇ ਬੱਚਿਆਂ ਨੂੰ ਅਗਾਂਹ ਸੇਧ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਆਪਾਂ ਉਸ ਕੌਮ ਦੇ ਵਾਰਸ ਆ, ਆਪਾਂ ਉਹਨਾਂ ਸੂਰਬੀਰ ਯੋਧਿਆਂ ਦੇ ਵਾਰਸ ਆ ਜਿਨ੍ਹਾਂ ਨੇ ਦੂਜੀਆਂ ਕੌਮਾਂ ਖਾਤਰ, ਇਨਸਾਨੀਅਤ ਖਾਤਰ ਆਪਣੇ ਪਰਿਵਾਰ ਵਾਰਤੇ, ਆਪਣੀਆਂ ਜ਼ਿੰਦਗੀਆਂ ਨਿਛਾਵਰ ਕਰਤੀਆਂ ਤੇ ਬੜੀ ਵੱਡੀ ਸੇਧ ਮਿਲਦੀ ਆ। ਸਜਦਾ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਬਲੀਦਾਨ ਨੂੰ, ਸਜਦਾ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਾਰਨ ਦੇ ਬਲੀਦਾਨ ਨੂੰ। ਬਾਕੀ ਜਿਹੜੇ ਚੰਗੇ ਹਿੰਦੂ ਪਰਿਵਾਰ ਵੀ ਨੇ ਨਾ, ਅਸੀਂ ਦਿੱਲੀ ਜਦੋਂ ਇਲੈਕਸ਼ਨ ਦੇ ਦੌਰਾਨ ਹਿੰਦੂ ਭੈਣਾਂ ਭਰਾਵਾਂ ਨੂੰ ਮਿਲਣ ਦਾ ਮੌਕਾ ਮਿਲਿਆ ਸਾਨੂੰ, ਐਮਪੀ ਦੇ ਵਿੱਚ ਹਿੰਦੂ ਭੈਣਾਂ ਭਰਾਵਾਂ ਨੂੰ ਮਿਲਣ ਦਾ ਮੌਕਾ ਮਿਲਿਆ, ਛੱਤੀਸਗੜ੍ਹ 'ਚ, ਮੱਧ ਪ੍ਰਦੇਸ਼ 'ਚ, ਗੁਜਰਾਤ 'ਚ, ਉਹ ਹਿੰਦੂ ਧਰਮ ਜਿਹੜਾ ਨਾ, ਜਿਹੜੇ ਚੰਗੇ ਲੋਕ ਨੇ ਉਹ ਇਹੋ ਗੱਲ ਕਹਿੰਦੇ ਆ ਵੀ ਸਾਡੇ ਗੁਰੂ ਜਿਹੜੇ ਆ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕੁਰਬਾਨੀ ਦਿੱਤੀ ਤੇ ਅੱਜ ਅਸੀਂ ਸੁਰੱਖਿਅਤ ਆ, ਅੱਜ ਸਾਡਾ ਧਰਮ ਆ, ਅੱਜ ਅਸੀਂ ਹਿੰਦੂ ਆ। ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਕੁਰਬਾਨੀ ਨਾ ਦਿੰਦੇ ਤੇ ਅੱਜ ਸਾਡਾ ਵਜੂਦ ਖਤਮ ਹੋਣਾ ਸੀ, ਸਾਡਾ ਧਰਮ ਖਤਮ ਹੋਣਾ ਸੀ। ਜੇ ਭਾਰਤ ਦੇ ਵਿੱਚ ਹਰ ਕੌਮ ਦਾ ਸਤਿਕਾਰ ਆ, ਹਰ ਕੌਮ ਮਾਣ ਨਾਲ ਜਿਉਂਦੀ ਆ, ਹਰ ਕੌਮ ਮਾਣ ਨਾਲ ਆਪਦੇ ਹੱਕ ਰੱਖਦੀ ਆ ਤੇ ਹੱਕ ਮਿਲਦੇ ਵੀ ਆ, ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕੁਰਬਾਨੀ ਆ ਤੇ ਸਾਰਾ ਕੁਝ ਚੱਲਦਾ ਪਿਆ।
ਧੰਨਵਾਦ ਜੀ, ਧੰਨਵਾਦ ਜੀ।
ਧੰਨਵਾਦ।
ਸੋ ਸਾਡੇ ਨਾਲ ਨੇ ਲਾਲਚੰਦ ਕਟਾਰੂ ਚੱਕ ਜੀ। ਸੋ ਅੱਜ ਹਿੰਦ ਦੀ ਚਾਦਰ ਕਹੇ ਜਾਣ ਵਾਲੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਤਿੰਨ ਸੌ ਪੰਜਾਹਵਾਂ ਔਰ ਪੰਜਾਬ ਸਰਕਾਰ ਕੰਨੀਓ ਇਹ ਗੁਰਦਾਸਪੁਰ ਕੰਨੀਓ ਉਪਰਾਲਾ ਕੀਤਾ ਗਿਆ ਵੀ ਇੱਥੋਂ ਚੱਲ ਕੇ ਇਹ ਅੱਗੇ ਧਾਰੀਵਾਲ, ਧਾਰੀਵਾਲ ਤੋਂ ਅੱਗੇ ਇਹਨਾਂ ਦੇ ਚਾਲੇ ਪਾਏ ਜਾਣਗੇ। ਸੋ ਕਟਾਰੂ ਚੱਕ ਜੀ, ਕੀ ਕਹਿਣਾ ਚਾਹੋਗੇ ਇਸ ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਆਪਾਂ ਜਿਹੜਾ ਸ਼ਹੀਦੀ ਦਿਹਾੜਾ ਮਨਾ ਰਹੇ, ਕਿਵੇਂ?
ਸਭ ਤੋਂ ਪਹਿਲਾਂ ਤਾਂ ਮੈਂ ਸਮਝਦਾ ਕਿ ਸਾਡੀ ਜ਼ਿੰਦਗੀ ਦੇ ਲਈ ਇਹ ਮਾਣ ਵਾਲੀ ਗੱਲ ਆ ਕਿ ਗੁਰੂ ਸਾਹਿਬ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਵਰ੍ਹੇਗੰਢ ਆ ਰਹੀ ਹੈ। ਸੋ ਪੰਜਾਬ ਸਰਕਾਰ ਵੱਲੋਂ ਇਸ ਸ਼ਹੀਦੀ ਵਰ੍ਹੇਗੰਢ ਨੂੰ ਲੈ ਕੇ ਬਹੁਤ ਵੱਡੇ ਪ੍ਰੋਗਰਾਮ ਕੀਤੇ ਵੀ ਗਏ ਆ ਤੇ ਅਗਾਂਹ ਵੀ ਪੱਚੀ ਨਵੰਬਰ ਤੱਕ ਉਹ ਪ੍ਰੋਗਰਾਮ ਰਹਿਣਗੇ। ਸੋ ਮੈਂ ਕਹਿ ਸਕਦਾ ਕਿ ਮਨੁੱਖੀ ਅਧਿਕਾਰਾਂ ਦੇ ਦੁਨੀਆ ਦੇ ਅੰਦਰ ਸਭ ਤੋਂ ਪਹਿਲੇ ਲੰਬੜਦਾਰ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਨਾ ਕੇਵਲ ਮਨੁੱਖੀ ਅਧਿਕਾਰਾਂ ਦੀ ਭਾਵਨਾ ਨੂੰ ਸਮਝਿਆ, ਨਾ ਕੇਵਲ ਉਹਨਾਂ ਦੀ ਚਰਚਾ ਕੀਤੀ, ਬਲਕਿ ਉਹਦੇ ਤੇ ਅਮਲ ਵੀ ਕਰਦੇ ਹੋਏ ਸ਼ਹਾਦਤ ਦਾ ਜਾਮ ਪੀਤਾ। ਸੋ ਪੰਜਾਬ ਸਰਕਾਰ ਵੱਲੋਂ ਤੇਈ, ਚੌਵੀ ਤੇ ਪੱਚੀ ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਮਹਾਨ ਧਰਤੀ ਤੇ ਬਹੁਤ ਵੱਡੇ ਪ੍ਰੋਗਰਾਮ ਕੀਤੇ ਜਾ ਰਹੇ ਆ। ਸੋ ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਦੀ ਅਸੈਂਬਲੀ ਦਾ ਵਿਸ਼ੇਸ਼ ਸੈਸ਼ਨ ਜਿਹੜਾ ਅਨੰਦਪੁਰ ਸਾਹਿਬ 'ਚ ਅੰਦਰ ਚੌਵੀ ਨਵੰਬਰ ਨੂੰ ਹੋ ਰਿਹਾ, ਜਿੱਥੇ ਗੁਰੂ ਸਾਹਿਬ ਨੂੰ ਸ਼ਰਧਾਂਜਲੀ ਭੇਂਟ ਕੀਤੀ ਜਾਵੇਗੀ, ਨਾਲ ਦੇ ਨਾਲ ਦੁਨੀਆ ਪੱਧਰ ਦੇ ਉੱਤੇ ਜਿਹੜੇ ਉਹਨਾਂ ਦੇ ਵਿਚਾਰ, ਉਹਨਾਂ ਦਾ ਪ੍ਰਸਾਰ ਦੇ ਲਈ, ਉਹਨਾਂ ਨੂੰ ਹੋਰ ਦੁਨੀਆ ਦੇ ਅੰਦਰ ਲਿਜਾਣ ਦੇ ਲਈ ਵੱਡੇ ਉਪਰਾਲੇ ਕੀਤੇ ਗਏ ਆ। ਸੋ ਕੱਲ੍ਹ ਛੇਵੀਂ ਪਾਤਸ਼ਾਹ ਜੀ ਦੇ ਗੁਰਦੁਆਰਾ ਸਾਹਿਬ ਸ੍ਰੀਨਗਰ ਤੋਂ ਇੱਕ ਬਹੁਤ ਵੱਡਾ ਲੋਕ ਕੀਰਤਨ, Nagar Kirtan ਆਰੰਭ ਹੋਇਆ, ਜਿਹੜਾ ਅੱਜ ਪੰਜਾਬ 'ਚ ਪ੍ਰਵੇਸ਼ ਕਰੂਗਾ। ਆਏ ਜਿਹੜਾ ਗੁਰਦਾਸਪੁਰ ਦੇ ਵਿੱਚੋਂ ਅੱਜ Nagar Kirtan ਆਰੰਭ ਹੋਇਆ, ਇਹ ਵੀ ਵੱਖ-ਵੱਖ ਪੜਾਵਾਂ 'ਚੋਂ ਦੀ ਗੁਜ਼ਰਦਾ ਹੋਇਆ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇਗਾ। ਸੋ ਮੈਂ ਕਹਿ ਸਕਦਾ ਕਿ ਜਿਹੜਾ ਨਾਅਰਾ, ਜਿਹੜੀ ਆਵਾਜ਼, ਜਿਹੜੀ ਫਿਲਾਸਫੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਆ, ਉਹ ਅੱਜ ਵੀ ਬਹੁਤ ਸਾਰਥਕ ਆ। ਅੱਜ ਵੀ ਉਹਦੇ ਤੋਂ ਪ੍ਰੇਰਨਾ ਲੈ ਕੇ ਅਸੀਂ ਸਮਾਜ ਦੇ ਅੰਦਰ ਸਾਂਝੀਵਾਲਤਾ ਦੀ ਗੱਲ ਕਰੀਏ, ਅੱਜ ਵੀ ਉਹਨਾਂ ਦੀ ਕੁਰਬਾਨੀ ਤੋਂ ਰੋਸ਼ਨੀ ਲੈ ਕੇ ਅਸੀਂ ਸਦਭਾਵਨਾ ਦੀ ਰਾਖੀ ਲਈ ਆਪਣੇ ਆਪ ਨੂੰ ਤਿਆਰ ਕਰੀਏ। ਸੋ ਸਾਰੀਆਂ ਸੰਗਤਾਂ ਨੂੰ ਜਿਹੜੀਆਂ ਇਸ Nagar Kirtan 'ਚ ਆਈਆਂ ਨੇ, ਮੇਰੀ ਅਪੀਲ ਹੈ ਕਿ ਉਹ ਤੇਈ, ਚੌਵੀ ਤੇ ਪੱਚੀ ਨਵੰਬਰ ਨੂੰ ਸਿਰੇ ਸ੍ਰੀ ਅਨੰਦਪੁਰ ਸਾਹਿਬ ਦੇ ਅੰਦਰ ਪ੍ਰੋਗਰਾਮ ਹੋ ਰਿਹਾ, ਉਹਨਾਂ ਦੇ ਵਿੱਚ ਪਰਿਵਾਰਾਂ ਦੇ ਸਮੇਤ ਆਓ ਔਰ ਮੈਂ ਸਮਝਦਾ ਵੀ ਇਹ ਗੁਰੂ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਸੋ ਉਹਨਾਂ ਦੇ ਇਸ ਮਹਾਨ ਵਿਚਾਰ ਤੇ ਕੁਰਬਾਨੀ ਦਾ ਮੁਸੱਜਮਾ ਜੇ ਕੋਈ ਦੁਨੀਆ ਦੇ ਅੰਦਰ ਤੁਸੀਂ ਦੇਖ ਸਕਦੇ ਹੋ, ਇਹ ਪਹਿਲੇ ਗੁਰੂ ਨੇ ਜਿਨ੍ਹਾਂ ਦੇ ਸੀਸ ਦਾ ਸੰਸਕਾਰ ਕਿਤੇ ਕੀਤਾ ਗਿਆ ਤੇ ਧੜ ਦਾ ਕਿਤੇ ਕੀਤਾ ਗਿਆ। ਸੋ ਇਹ ਬੜੀਆਂ ਮਹਾਨ ਗੱਲਾਂ ਨੇ, ਬੜੀਆਂ ਮਹਾਨ ਮਤਲਬ ਮੈਂ ਸਮਝਦਾ ਵੀ ਪ੍ਰੇਰਨਾ ਲੈਣ ਵਾਲੀਆਂ ਘਟਨਾਵਾਂ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਅੱਜ Nagar Kirtan 'ਚ ਵੀ ਆਏ ਹੋ ਤੇ ਸ੍ਰੀ ਅਨੰਦਪੁਰ ਸਾਹਿਬ ਦੀ ਉਸ ਧਰਤੀ ਤੇ ਜਿਹੜੇ ਪ੍ਰੋਗਰਾਮ ਹੋ ਰਹੇ ਆ, ਉਹਦਾ ਵੀ ਤੁਸੀਂ ਹਿੱਸਾ ਬਣਿਓ ਜ਼ਰੂਰ। ਇਹ ਪੰਜਾਬ ਸਰਕਾਰ ਵੱਲੋਂ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ। ਤੁਹਾਡਾ ਸਭ ਦਾ ਤੁਸੀਂ ਆਏ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦੀ ਦਿਹਾੜਾ ਇਹ ਆਪਣੀ ਪੰਜਾਬ ਸਰਕਾਰ ਦੇ ਅਸੀਂ ਕਰ ਕਮਲਾਂ ਕਰਕੇ ਵੀ ਅਸੀਂ ਇਹ ਮਨਾਈਏ, ਵੱਧ ਤੋਂ ਵੱਧ ਲੋਕਾਂ ਨੂੰ, ਬੱਚਿਆਂ ਨੂੰ, ਸਾਡਿਆਂ ਨੂੰ ਜਾਣੂ ਕਰਵਾਈਏ ਵੀ ਅਸੀਂ ਕਿੱਥੋਂ ਅਸੀਂ ਉੱਠੇ ਹਾਂ, ਸਾਡੇ ਰੂਟਸ ਕੀ ਨੇ। ਕੀ ਕਹਿਣਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ ਪੰਜਾਬ ਸਰਕਾਰ ਮਨਾ ਰਹੀ ਆ। ਅਸੀਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਹਾਂ। ਚਾਰ ਵੱਡੇ Nagar Kirtan ਪ੍ਰੋਗਰਾਮ ਜਿਹੜੇ ਨੇ ਉਹ ਉਲੀਕੇ ਗਏ ਨੇ। ਕੱਲ੍ਹ ਸ਼੍ਰੀਨਗਰ ਤੋਂ, ਜਿੱਥੋਂ ਕਸ਼ਮੀਰੀ ਪੰਡਤ ਗੁਰੂ ਸਾਹਿਬ ਕੋਲ ਫਰਿਆਦ ਲੈ ਕੇ ਪਹੁੰਚੇ ਸੀਗੇ, ਉੱਥੋਂ Nagar Kirtan ਆਰੰਭ ਹੋਇਆ ਸੀਗਾ। ਅੱਜ ਗੁਰਦਾਸਪੁਰ ਤੋਂ Nagar Kirtan ਆਰੰਭ ਹੋ ਰਿਹਾ। ਸੋ ਇਹ ਸਾਰੇ Nagar Kirtan ਜਿਹੜੇ ਨੇ ਪੰਜਾਬ ਦੇ ਵੱਖ-ਵੱਖ ਜਗ੍ਹਾ ਤੋਂ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸੰਪੰਨ ਹੋਣਗੇ ਔਰ ਉੱਥੇ ਤੇਈ, ਚੌਵੀ ਅਤੇ ਪੱਚੀ ਤਰੀਕ ਨੂੰ ਵਿਸ਼ੇਸ਼ ਪ੍ਰੋਗਰਾਮ ਉਲੀਕੇ ਗਏ ਨੇ। ਤੇਈ ਤਰੀਕ ਨੂੰ ਸਰਬ ਧਰਮ ਸੰਮੇਲਨ ਜਿਹੜਾ ਆ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਕਰਾਇਆ ਜਾ ਰਿਹਾ, ਕਿਉਂਕਿ ਗੁਰੂ ਸਾਹਿਬ ਦਾ ਦਾ ਜਿਹੜਾ ਬਲੀਦਾਨ ਆ ਉਹ ਮਨੁੱਖਤਾ ਦੇ ਅਧਿਕਾਰਾਂ ਦੀ ਰਾਖੀ ਵਾਸਤੇ ਆ। ਅੱਜ ਚਾਹੇ ਅੰਤਰਰਾਸ਼ਟਰੀ ਪੱਧਰ 'ਤੇ, ਰਾਸ਼ਟਰੀ ਪੱਧਰ 'ਤੇ, ਸੂਬਾ ਪੱਧਰ 'ਤੇ ਵੱਖ-ਵੱਖ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ, ਪਰ ਇਹਨਾਂ ਦੀ ਸ਼ੁਰੂਆਤ ਜਿਹੜੀ ਆ ਉਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅੱਜ ਤੋਂ ਤਿੰਨ ਸੌ ਪੰਜਾਹ ਸਾਲ ਪਹਿਲਾਂ ਜਿਹੜੀ ਆ ਉਹ ਕਰ ਦਿੱਤੀ ਸੀਗੀ। ਸੋ ਵੱਖ-ਵੱਖ ਧਰਮਾਂ ਦੇ ਰਹਿਬਰ ਜਿਹੜੇ ਨੇ ਉਹਨਾਂ ਨੂੰ ਤੇਈ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸੱਦਾ ਪੱਤਰ ਭੇਜੇ ਗਏ ਨੇ। ਚੌਵੀ ਨਵੰਬਰ ਨੂੰ ਸੀਸ ਭੇਟ ਯਾਤਰਾ ਜਿਹੜੀ ਆ ਉਹ ਕੀਰਤਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਅਨੰਦਪੁਰ ਸਾਹਿਬ ਤੱਕ ਜਾਏਗੀ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਭਾਈ ਜੈਤਾ ਜੀ ਉਹਨਾਂ ਦਾ ਪਾਵਨ ਪਵਿੱਤਰ ਸੀਸ ਦਿੱਲੀ ਤੋਂ ਲੈ ਕੇ ਸ਼੍ਰੀ ਕੀਰਤਪੁਰ ਸਾਹਿਬ ਤੱਕ ਪਹੁੰਚੇ ਸੀਗੇ। ਇਸ ਤੋਂ ਉਪਰੰਤ ਪੰਜਾਬ ਦੀ ਵਿਧਾਨ ਸਭਾ ਦਾ ਇੱਕ ਖਾਸ ਇਜਲਾਸ ਜਿਹੜਾ ਆ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਭਾਈ ਜੈਤਾ ਜੀ ਮੈਮੋਰੀਅਲ ਵਿਖੇ ਜਿਹੜਾ ਆ ਉਹ ਹੋਏਗਾ। ਔਰ ਇਹ ਵੀ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਆ ਕਿ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਰਾਜਧਾਨੀ ਤੋਂ ਪਰੇ, ਚੰਡੀਗੜ੍ਹ ਤੋਂ ਬਾਹਰ ਕਿਤੇ ਬੁਲਾਇਆ ਗਿਆ, ਜਿੱਥੇ ਅਸੀਂ ਗੁਰੂ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਾਂਗੇ। ਉਪਰੰਤ ਅਰਦਾਸ ਬੇਨਤੀਆਂ ਹੋਣਗੀਆਂ। ਸੋ ਮੇਰੀ ਪੂਰੀ ਸਾਧ ਸੰਗਤ ਨੂੰ ਅਪੀਲ ਆ ਕਿ ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਨਤਮਸਤਕ ਹੋਣ, ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ ਔਰ ਅਸੀਂ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ, ਅਗਲੀ ਪੀੜ੍ਹੀ ਨੂੰ ਗੁਰੂ ਸਾਹਿਬ ਦੀ ਜੀਵਨੀ ਬਾਰੇ, ਗੁਰੂ ਸਾਹਿਬ ਦੇ ਗੁਰਬਾਣੀ ਬਾਰੇ, ਗੁਰੂ ਸਾਹਿਬ ਦੀ ਸ਼ਹਾਦਤ ਬਾਰੇ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਾਣੂ ਕਰਵਾ ਸਕੀਏ।
ਧੰਨਵਾਦ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਅਸੀਂ ਗੁਰਦਾਸਪੁਰ ਵਿਖੇ ਹਾਂ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਤਿੰਨ ਸੌ ਪੰਜਾਹਵੀਂ ਜਿਹੜੀ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਔਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਪੰਜਾਬ ਸਰਕਾਰ ਦਾ ਇਹ ਉਪਰਾਲਾ ਜਿਹੜਾ ਮਹਾਨ Nagar Kirtan ਅੱਜ ਇੱਥੋਂ ਕੱਢਿਆ ਜਾ ਰਿਹਾ ਜੀ ਔਰ ਇਹ ਇੱਥੋਂ ਸ਼ੁਰੂ ਹੋ ਕੇ ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ ਧਾਰੀਵਾਲ ਜਾਏਗਾ। ਉਹ ਤੋਂ ਬਾਅਦ ਇਸ ਅਨੰਦਪੁਰ ਸਾਹਿਬ ਨੂੰ ਆਪਣੇ Nagar Kirtan ਸਮਾਪਤੀ ਹੋਏਗੀ। ਔਰ ਤੁਸੀਂ ਦੇਖ ਸਕਦੇ ਹੋ ਭਾਈ ਮੱਝ ਸਾਹਿਬ ਗੱਤਕਾ ਅਖਾੜਾ, ਇਹਨਾਂ ਦੇ ਕੰਨੀਓ ਗੱਤਕੇ ਜਿਹੜੀ ਸੇਵਾ ਨਿਭਾਈ ਜਾ ਰਹੀ ਆ। ਔਰ ਤੁਸੀਂ ਦੇਖ ਸਕਦੇ ਹੋ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਪੰਜਾਬ ਸਰਕਾਰ ਦੇ ਕੰਨੀਓ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਔਰ ਇਸ ਦੇ ਵਿੱਚ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਪੁਲਿਸ ਨੇ ਪੂਰੇ ਪੁਖਤਾ ਪ੍ਰਬੰਧ, ਪ੍ਰਸ਼ਾਸਨ ਦਾ ਪੂਰਾ ਪੁਖਤਾ ਪ੍ਰਬੰਧ ਕੀਤਾ ਗਿਆ। ਔਰ ਇਸ ਮੌਕੇ ਤੇ ਪੰਜਾਬ ਸਰਕਾਰ ਕੰਨੀਓ ਲਾਲਜੀਤ ਭੁੱਲਰ ਜਿਹੜੇ ਕੈਬਨਿਟ ਮਿਨਿਸਟਰ ਨੇ, ਕਟਾਰੂ ਚੱਕ ਨੇ ਤੇ ਨਾਲ ਈਟੀਓ ਸਾਹਿਬ ਨੇ, ਉਹ ਵੀ ਇੱਥੇ ਇਹਨਾਂ ਦੇ ਨਾਲ ਸ਼ਿਰਕਤ ਕਰ ਰਹੇ ਆ, ਕਿਉਂਕਿ ਇਸ Nagar Kirtan ਦੀ ਆਰੰਭਤਾ ਜਦੋਂ ਸ਼ੁਰੂਆਤ ਹੋਈ ਸੀ ਉੱਥੇ ਉਹਨਾਂ ਨੇ ਗੁਰੂ ਦਾ ਓਟ ਆਸਰਾ ਲੈ ਕੇ ਨਤਮਸਤਕ ਹੋ ਕੇ ਗੁਰੂ ਦੇ ਚਰਨਾਂ ਦੇ ਵਿੱਚ ਇਸ Nagar Kirtan ਦੀ ਸ਼ੁਰੂਆਤ ਕੀਤੀ ਗਈ ਹੈ। ਔਰ ਪੰਜਾਬ ਸਰਕਾਰ ਦਾ ਇਸ ਉਪਰਾਲਾ ਅੱਜ ਪੂਰੇ ਪੰਜਾਬ ਦੇ ਜਿਹੜੇ ਸ਼ਹਿਰ ਨੇ, ਜਿੰਨੇ ਵੀ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਇਹ Nagar Kirtan ਕੱਢਿਆ ਜਾ ਰਿਹਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਸੋ ਤੁਸੀਂ ਦੇਖ ਸਕਦੇ ਹੋ ਜਾਹੋ ਜਲਾਲ ਜਿਹੜਾ ਗੁਰੂ ਦੀਆਂ ਫੌਜਾਂ ਜਾ ਰਹੀਆਂ ਔਰ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਹਿੰਦ ਦੀ ਚਾਦਰ ਕਿਹਾ ਜਾਂਦਾ ਉਹਨਾਂ ਨੂੰ, ਕਿਉਂਕਿ ਉਹਨਾਂ ਦੀ ਜਿਹੜੀ ਕੁਰਬਾਨੀ ਆ ਉਹ ਨਾ ਕੋਈ ਅੱਜ ਤੱਕ ਦੇ ਸਕਿਆ, ਨਾ ਹੀ ਕੋਈ ਦੇਵੇਗਾ। ਔਰ ਜਿਹੜੀ ਇਹਦੀ ਸਮਾਪਤੀ ਆ ਬਾਈ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਹੋਏਗੀ। ਔਰ ਡੇਰਾ ਸਤਗਾ, ਡੇਰਾ ਕਾਰ ਸਭਾ, ਇਹ ਤਪ ਸਥਾਨ ਬਾਬਾ ਹਰੀ ਸਿੰਘ ਗੁਰਦਾਸਪੁਰ ਤੋਂ ਹੁੰਦੇ ਹੋਏ ਇਹ ਗਾਹਾਂ ਨੂੰ ਚਾਲੇ ਪਾਏਗਾ, ਵੱਖ-ਵੱਖ ਪਿੰਡਾਂ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੁੰਦੇ ਹੋਏ ਇਹ ਅਨੰਦਪੁਰ ਸਾਹਿਬ ਇਹਦੀ ਜਾ ਕੇ ਸਮਾਪਤੀ ਹੋਏਗੀ। ਔਰ ਤੁਸੀਂ ਦੇਖ ਸਕਦੇ ਹੋ ਪਿੱਛੇ ਵੱਖ-ਵੱਖ ਗੱਡੀਆਂ ਦੇ ਨੰਬਰ ਲਾਏ ਗਏ ਨੇ ਔਰ ਉਹ ਇਸ ਕਰਕੇ ਲਾਏ ਗਏ ਨੇ ਵੀ ਕੋਈ ਵੀ ਜਿਹੜੀ ਬਾਹਰੀ ਗੱਡੀ ਇਹਦੇ ਵਿੱਚ ਐਂਟਰ ਨਾ ਕਰ ਸਕੇ। ਔਰ ਦੇਖੋ ਤੁਸੀਂ ਕਿਸ ਤਰੀਕੇ ਨਾਲ ਜਿਹੜੀਆਂ ਪੁਲਿਸ ਪ੍ਰਸ਼ਾਸਨ ਕੰਨੀਆਂ, ਪੰਜਾਬ ਸਰਕਾਰ ਕੰਨੀਓ ਇਹ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਨਾਲ ਨਾਲ ਪੁਲਿਸ ਦੀਆਂ ਗੱਡੀਆਂ ਵੀ ਚੱਲ ਰਹੀਆਂ ਨੇ, ਕਿਉਂਕਿ ਕੋਈ ਵੀ ਜਿਹੜੀ ਰੂਟ ਜਿਹੜਾ ਇਹ ਬੰਨਿਆ ਹੋਇਆ ਉਸ ਦੇ ਅਕੋਰਡਿੰਗ ਵੀ ਇਹ ਜਿਹੜੀਆਂ ਗੱਡੀਆਂ ਇਸੇ ਤਰੀਕੇ ਨਾਲ ਇਹਦੇ ਨਾਲ ਰਹਿਣਗੀਆਂ, ਕਿਉਂਕਿ ਇਹਦੀ ਜਿੰਨਾ ਚਿਰ ਇਹਨਾਂ ਦੀ ਸਮਾਪਤੀ ਉੱਥੇ ਸ਼੍ਰੀ ਅਨੰਦਪੁਰ ਸਾਹਿਬ ਨਹੀਂ ਹੁੰਦੀ, ਓਨਾ ਚਿਰ ਇਹ Nagar Kirtan ਇਸੇ ਤਰੀਕੇ ਨਾਲ ਵੱਖ-ਵੱਖ ਠਹਿਰਾਅ ਹੁੰਦੇ ਹੋਏ ਉੱਥੇ ਤੱਕ ਤੇਈ ਤੋਂ ਪੱਚੀ ਨਵੰਬਰ ਦੇ ਵਿੱਚ ਪਹੁੰਚੇਗਾ। ਔਰ ਤੁਸੀਂ ਦੇਖ ਸਕਦੇ ਹੋ ਅੱਜ ਜੰਮੂ ਕਸ਼ਮੀਰ ਦੇ ਵਿੱਚੋਂ ਵੀ ਇੱਕ Nagar Kirtan, ਬਹੁਤ ਭਾਰੀ Nagar Kirtan ਉੱਥੋਂ ਵੀ ਚਾਲੇ ਪਾਏ ਗਏ ਨੇ ਔਰ ਉਹ ਵੀ ਇੱਥੇ ਬਾਅਦ ਦੁਪਹਿਰ ਤੱਕ ਕਹਿੰਦੇ ਜਾਂ ਸ਼ਾਮ ਤੱਕ ਇੱਥੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਹੁੰਚ ਜਾਏਗਾ। ਔਰ ਤੁਸੀਂ ਦੇਖ ਸਕਦੇ ਹੋ ਪੰਜ ਪਿਆਰੇ, ਔਰ ਸੋ ਤੁਸੀਂ ਦੇਖ ਸਕਦੇ ਹੋ ਕਾਰ ਸੇਵਾ ਭੂਰੀ ਵਾਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਬਾ ਕਸ਼ਮੀਰਾ ਸਿੰਘ ਭੂਰੀ ਵਾਲੇ ਉਹ ਜਿਹੜੇ ਫਰੰਟ ਦੇ ਵਿੱਚ ਉਹਨਾਂ ਨੇ ਆਪਣੀ ਗੱਡੀ ਪੰਜ ਪਿਆਰਿਆਂ ਦੀ ਜਿਹੜੀ ਸੇਵਾ ਲਈ ਹੈ ਔਰ ਨਾਲ ਹੀ ਉਹਦੇ ਬਾਅਦ ਚ ਬਾਬਾ ਜੀ ਨਾਲ ਆ ਰਹੇ ਨੇ ਔਰ ਪਿੱਛੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ Nagar Kirtan ਤੁਸੀਂ ਦੇਖ ਸਕਦੇ ਹੋ। ਔਰ ਮਹਾਰਾਜ ਦੀ ਸਵਾਰੀ ਜਿਹੜੀ ਪੰਜ ਪਿਆਰਿਆਂ ਦੇ ਨਾਲ ਉੱਥੋਂ ਦੇਖੋ ਤੁਸੀਂ ਲੋਕਾਂ ਦੇ ਰਾਹ 'ਚ ਸਵਾਗਤ ਕਰਦੇ ਹੋਏ। ਔਰ ਜੇ ਆਪਾਂ ਗੱਲ ਕੀਤੀ ਜਾਵੇ, ਹਿੰਦ ਦੀ ਚਾਦਰ ਕਹੇ ਜਾਂਦੇ ਨੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ, ਉਹ ਇਸੇ ਕਰਕੇ ਹੀ ਕਹੇ ਜਾਂਦੇ ਨੇ ਕਿਉਂਕਿ ਉਹਨਾਂ ਨੇ ਕੁੱਲ ਹਿੰਦ ਨੂੰ ਬਚਾਇਆ, ਨਾ ਕਿ ਕਿਸੇ ਇੱਕ ਧਰਮ ਨੂੰ, ਔਰ ਉਹਨਾਂ ਲਈ ਸਾਂਝੀ ਵਾਰਤਾ ਦਾ ਉਹਨਾਂ ਨੇ ਸੰਦੇਸ਼ ਦਿੱਤਾ। ਨਾਲ ਹੀ ਜਿਹੜੀ ਉਹਨਾਂ ਦੀ ਲਾਸਾਨੀ ਜਿਹੜੀ ਕੁਰਬਾਨੀ ਹੈ ਇਹ ਉਹ ਅੱਜ ਤੱਕ ਨਾ ਹੀ ਕਿਸੇ ਗੁਰੂ ਕੰਨੀਓਂ ਦਿੱਤੀ ਗਈ ਹੈ ਔਰ ਨਾ ਹੀ ਦਿੱਤੀ ਜਾਣੀ ਹੈ। ਇਸੇ ਕਰਕੇ ਹੀ ਇਹ ਜਿਹੜਾ ਤਿੰਨ ਸੌ ਪੰਜਾਹਵਾਂ ਉਹਨਾਂ ਦਾ ਸ਼ਹੀਦੀ ਦਿਹਾੜਾ ਅੱਜ ਬੜੇ ਹੀ ਸ਼ਰਧਾ ਪੂਰਵਕ ਅੱਜ ਮਨਾਇਆ ਜਾ ਰਿਹਾ। ਔਰ ਤੁਸੀਂ ਦੇਖ ਸਕਦੇ ਹੋ ਵੀ ਪੰਜਾਬ ਦੀ ਜਿਹੜੀ ਕੈਬਨਿਟ ਹੈ ਉਹਨਾਂ ਦੇ ਵਿੱਚੋਂ ਮੰਤਰੀ ਲਾਲਜੀਤ ਭੁੱਲਰ, ਚੇਅਰਮੈਨ ਰਮਨ ਬਹਿਲ ਔਰ ਨਜ਼ਰ ਆ ਰਹੇ ਹੋਣਗੇ, ਔਰ ਵੱਖ-ਵੱਖ ਜਿਹੜੇ ਸੰਸਥਾਵਾਂ ਦੇ ਮੁਖੀ ਉਹ ਵੀ ਇੱਥੇ ਨਾਲ-ਨਾਲ ਜਿਹੜੇ ਚੱਲ ਰਹੇ ਨੇ। ਔਰ ਮਹਾਰਾਜ ਦੀ ਸਵਾਰੀ ਪਾਲਕੀ ਸਾਹਿਬ ਜਿਹੜੇ ਪਹੁੰਚ ਚੁੱਕੇ ਨੇ ਔਰ ਤੁਸੀਂ ਦੇਖ ਸਕਦੇ ਹੋ। ਵਾਹਿਗੁਰੂ ਵਾਹਿਗੁਰੂ, ਧੰਨ ਸਤਿਗੁਰ, ਧੰਨ ਸਤਿਗੁਰ। ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ ਲੋਕਾਂ ਕੰਨਿਓ ਆਪਣੇ ਗੁਰੂ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਥਾਂ ਥਾਂ ਤੇ ਉਹ ਖੜੇ ਨੇ, ਉਹਨਾਂ ਦੀ ਜਿਹੜੀ ਉਹਨਾਂ ਦਾ ਜਿਹੜਾ ਸਵਾਗਤ ਕਰਨ ਲਈ। ਔਰ ਇਹ ਹਰ ਇੱਕ ਦੀ ਜਿਹੜੀ ਇੱਛਾ ਹੁੰਦੀ ਆ ਵੀ ਅਸੀਂ ਵੀ ਇਸ ਗੁਰੂ ਦੇ ਓਟ ਆਸਰੇ ਨਾਲ ਆਪਣੇ ਜਿਹੜਾ ਜੀਵਨ ਸਫਲਾ ਕਰੀਏ। ਔਰ ਨਾਲ ਹੀ ਤੁਸੀਂ ਦੇਖ ਸਕਦੇ ਹੋ ਬਈ ਹਰ ਗੱਡੀ ਦੇ ਉੱਪਰ ਨੰਬਰ ਲਗਾਏ ਗਏ ਨੇ, ਇਸੇ ਕਰਕੇ ਵੀ ਕੋਈ ਵੀ ਅਣਸੁਖਾਵੀਂ ਘਟਨਾ, ਕੋਈ ਵੀ ਸ਼ਰਾਰਤੀ ਅਨਸਰ ਕੋਈ ਇਸ ਤਰੀਕੇ ਦੀ ਕੋਈ ਘਟਨਾ ਨਾ ਕਰ ਸਕੇ। ਔਰ ਨਾਲ ਹੀ ਪੁਲਿਸ ਪੂਰੀ ਮੁਸਤੈਦੀ ਦੇ ਨਾਲ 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 ਚੱਲ ਰਹੇ ਆ, ਕਿਉਂਕਿ ਇਹ ਜਿਹੜਾ Nagar Kirtan ਇੱਥੋਂ ਚੱਲ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਇਹਨਾਂ ਨੇ ਚਾਲੇ ਪਾਉਣੇ, ਉੱਥੇ ਸਮਾਪਤੀ ਹੋਏਗੀ। ਔਰ ਸੰਗਤਾਂ ਦਾ ਭਾਰੀ ਇਕੱਠ ਤੁਸੀਂ ਦੇਖ ਸਕਦੇ ਹੋ।
ਕਿਉਂਕਿ ਜ਼ਿਆਦਾ ਗੱਡੀਆਂ ਦੇ ਰੂਪ 'ਚ ਇਸ ਕਰਕੇ ਆ ਕਿਉਂਕਿ ਇਹਨਾਂ ਦਾ ਜਿਹੜਾ ਪੈਂਡਾ ਬਹੁਤ ਹੀ ਲੰਬਾ ਹੈ ਔਰ ਨਾਲ ਹੌਲੀ ਹੌਲੀ ਸੰਗਤ ਜਿੰਨੀ ਚੱਲਣ ਵਾਲੀ ਜਿਹੜੀ ਚੱਲਣ ਵਾਲੀ ਸੰਗਤ ਉਹ ਨਾਲ ਚੱਲੇਗੀ ਔਰ ਨਾਲ ਹੀ ਸੰਗਤਾਂ ਕੰਨੀਆਂ ਜਿਹੜੀਆਂ ਆਪਣੀਆਂ ਗੱਡੀਆਂ, ਆਪਣੇ ਟਰੱਕ, ਵਹੀਕਲ, ਜਿੰਨੇ ਵੀ ਜਿਸ ਤਰੀਕੇ ਦੇ ਵੀ ਉਹਨਾਂ ਦੇ ਵਾਹਨ ਨੇ, ਉਹ ਨਾਲ ਚੱਲ ਰਹੇ ਨੇ। ਔਰ ਨੌਜਵਾਨ ਪੀੜ੍ਹੀ ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲਾਂ ਦੇ ਉੱਪਰ ਕਿਸ ਤਰੀਕੇ ਨਾਲ ਆਪਣੇ ਗੁਰੂ ਦੇ ਓਟ ਆਸਰਾ ਲੈਣ ਲਈ ਉਹਨਾਂ ਦੇ ਨਾਲ ਨਾਲ ਜਿਹੜੇ ਚੱਲ ਰਹੇ ਆ ਔਰ ਪੂਰੇ ਮੁਸਤੈਦੀ ਨਾਲ ਉਹ ਵੀ ਇੱਥੇ ਜਾ ਰਹੇ ਆ ਵੀ ਕਿਉਂਕਿ ਵੱਧ ਤੋਂ ਵੱਧ ਜਿਹੜੇ ਸੇਵਾਦਾਰਾਂ ਦੀ ਲੋੜ ਹੁੰਦੀ ਆ, ਵੱਧ ਤੋਂ ਵੱਧ ਵਲੰਟੀਅਰਸ ਚਾਹੀਦੇ ਹੁੰਦੇ ਨੇ ਔਰ ਇਸੇ ਤਰੀਕੇ ਨਾਲ ਉਹ ਅੱਗੇ ਅੱਗੇ ਚੱਲ ਕੇ ਜਿਹੜੇ ਦੂਜੇ ਨੇ ਪਿੱਛੇ ਰੈਸਟ ਕਰ ਲੈਂਦੇ ਨੇ, ਫਿਰ ਅਗਲੇ ਉਹ ਆਪਣੀ ਵਾਰੀ ਸਿਰ ਆਪਣੇ ਜਾ ਰਹੇ ਨੇ। ਔਰ ਤੁਸੀਂ ਦੇਖ ਸਕਦੇ ਹੋ ਪੂਰਾ ਜਿਹੜਾ ਗੱਡੀਆਂ ਦੇ ਕਾਫਲੇ ਦੇਖ ਸਕਦੇ ਹੋ ਤੁਸੀਂ। ਔਰ ਪੰਜਾਬ ਸਰਕਾਰ ਦਾ ਇਹ ਉਪਰਾਲਾ ਬੜਾ ਹੀ ਸ਼ਲਾਘਾਯੋਗ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਈ ਹਰ ਕੋਈ ਗੁਰੂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਓਟ ਆਸਰਾ ਗੁਰੂ ਦਾ ਲੈ ਰਿਹਾ, ਗੁਰੂ ਦੀ ਬਲੇਸਿੰਗਸ ਲੈ ਰਿਹਾ ਔਰ ਆਪਣਾ ਜੀਵਨ ਜਿਹੜਾ ਸਫਲਾ ਕਰ ਰਿਹਾ। ਔਰ ਗੁਰਦਾਸਪੁਰ ਤੋਂ ਸ਼ੁਰੂਆਤ ਹੋ ਕੇ ਧਾਰੀਵਾਲ, ਬਟਾਲਾ ਹੁੰਦੇ ਹੋਏ ਦਰਬਾਰ ਸਾਹਿਬ ਇਸ ਦੀ ਸਮਾਪਤੀ ਜਿਹੜੀ ਅੱਜ ਦੀ ਜਿਹੜੀ ਹੋਏਗੀ ਔਰ ਕੱਲ ਨੂੰ ਉੱਥੋਂ ਦਰਬਾਰ ਸਾਹਿਬ ਤੋਂ ਜਲੰਧਰ ਔਰ ਜਲੰਧਰੋਂ ਫਿਰ ਇਹ ਅਨੰਦਪੁਰ ਸਾਹਿਬ ਵਿਖੇ ਦੀ ਸਮਾਪਤੀ ਹੋਏਗੀ। ਇਸੇ ਤਰੀਕੇ ਨਾਲ ਪੰਜਾਬ ਸਰਕਾਰ ਨੇ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚੋਂ ਇਸੇ ਤਰੀਕੇ ਨਾਲ Nagar Kirtan ਕੱਢੇ ਗਏ ਨੇ ਔਰ ਸਭ ਦੀ ਸਮਾਪਤੀ ਤੇਈ ਤਰੀਕ ਨੂੰ ਅਨੰਦਪੁਰ ਸਾਹਿਬ ਵਿਖੇ ਹੋਏਗੀ, ਕਿਸੇ ਦੀ ਚੌਵੀ, ਕਿਸੇ ਦੀ ਪੱਚੀ। ਔਰ ਇਹ ਸਮਾਗਮ ਜਿਹੜੇ ਅਠਾਈ ਤਰੀਕ ਤੱਕ ਇਸੇ ਤਰੀਕੇ ਨਾਲ ਹੀ ਚੱਲਦੇ ਰਹਿਣਗੇ, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਾਢੇ ਤਿੰਨ ਸੌ ਸਾਲਾ ਇਹ ਅਸੀਂ ਜਿਹੜਾ ਸ਼ਹੀਦੀ ਦਿਹਾੜਾ ਉਹਨੂੰ ਅਸੀਂ ਮਨਾ ਰਹੇ ਹਾਂ। ਔਰ ਪੂਰੀ ਪੰਜਾਬ ਦੀ ਸੰਗਤ ਨੂੰ ਇਹ ਅਪੀਲ ਆ ਸਾਡੇ ਮਾਧਿਅਮ ਰਾਹੀਂ, ਸਾਡੇ ਚੈਨਲ ਦੇ ਮਾਧਿਅਮ ਰਾਹੀਂ, ਸੰਗਤਾਂ ਦੇ ਸੰਯੋਗ ਦੇ ਨਾਲ ਹੀ ਜਿਹੜੇ ਇਸ ਤਰ੍ਹਾਂ ਦੇ ਸਮਾਗਮ ਜਿਹੜੇ ਪੂਰਨ ਕੀਤੇ ਜਾਂਦੇ ਨੇ। ਔਰ ਜੇ ਦੇਖਿਆ ਜਾਵੇ ਤਾਂ ਆਪਾਂ ਨੂੰ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਔਰ ਆਪਣੇ ਗੁਰੂ ਦੀਆਂ ਜਿਹੜੀਆਂ ਬਲੈਸਿੰਗ ਲੈਣੀਆਂ ਚਾਹੀਦੀਆਂ, ਓਟ ਆਸਰਾ ਲੈਣਾ ਚਾਹੀਦਾ। ਇਸੇ ਤਰੀਕੇ ਨਾਲ ਹੀ ਅਸੀਂ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਵਾਂਗੇ ਤਾਂ ਕਿ ਅੱਗੇ ਤੋਂ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮਾਂ ਦੁਬਾਰਾ ਉਲੀਕੇ ਜਾ ਸਕਣ ਔਰ ਜਿਹੜੀ ਸਾਡੀ ਨਵੀਂ ਪੀੜ੍ਹੀ ਆ ਉਹਦੇ ਤੱਕ ਵੀ ਸਾਡੇ ਜਿਹੜੇ ਰੂਟਸ ਆ, ਸਾਡੀ ਜਿਹੜਾ ਇਤਿਹਾਸ ਆ, ਉਹ ਇਸੇ ਤਰੀਕੇ ਨਾਲ ਹੀ ਪਹੁੰਚ ਸਕਦਾ। ਸੋ ਫਿਲਹਾਲ ਦੇ ਲਈ ਇੰਨਾ ਹੀ। ਸਾਡੇ ਸਾਡੇ ਅਦਾਰੇ ਕੰਨੀਓ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਕੋਟੀ ਕੋਟੀ ਪ੍ਰਣਾਮ, ਕਿਉਂਕਿ ਹਿੰਦ ਦੀ ਚਾਦਰ ਕਹੇ ਜਾਣ ਵਾਲੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਜਿਹੜੀ ਸ਼ਹਾਦਤ ਹੈ, ਇਸ ਤਰ੍ਹਾਂ ਦੀ ਸ਼ਹਾਦਤ ਨਾ ਕਿਸੇ ਨੇ ਕਦੇ ਦਿੱਤੀ ਹੈ ਔਰ ਨਾ ਹੀ ਕੋਈ ਦੇਵੇਗਾ। ਸੋ ਫਿਲਹਾਲ ਦੇ ਲਈ ਇੰਨਾ ਹੀ। ਅਗਲੀ ਅਪਡੇਟ ਦੇ ਨਾਲ ਫਿਰ ਰੂਬਰੂ ਹੋਵਾਂਗੇ। ਸੋ ਕੈਮਰਾਮੈਨ ਰਾਹੁਲ ਦੇ ਨਾਲ Daily Post Punjabi, ਗੁਰਦਾਸਪੁਰ।